ਕੀ ਲੋੜ ਪੈ ਗਈ ਸੀ ਅਜਿਹਾ ਬਿਆਨ ਦੇਣ ਦੀ ਕਿ ਹੁਣ ਕਹਿ ਰਹੇ ਨੇ ਕਿ ਬੀਜੇਪੀ ਦੀ ਸੋਚ ਘਟੀਆ ਹੈ?
ਦੇਖੋ, ਬੀਜੇਪੀ ਦੀ ਕੋਈ ਸੋਚ ਘਟੀਆ ਨਹੀਂ ਹੈ, ਬੀਜੇਪੀ ਦੀ ਸੋਚ ਅੱਵਲ ਹੈ।
ਹੂੰ
ਜੇ ਬੀਜੇਪੀ ਦੀ ਅੱਵਲ ਸੋਚ ਹੈ ਤਾਂ ਹੀ ਤਾਂ ਬਿਹਾਰ 'ਚ ਅਸੀਂ ਸਰਕਾਰ ਬਣਾ ਲਈ, ਤਾਂ ਹੀ ਤਾਂ ਅਸੀਂ ਹਰਿਆਣਾ 'ਚ ਤੀਸਰੀ ਵਾਰੀ ਬਣਾ ਲਈ, ਰਾਜਸਥਾਨ ਸਰਕਾਰ ਬਣਾ ਲਈ।
ਹੂੰ ਹੂੰ ਹੂੰ
ਜੇ ਅੱਵਲ ਸੋਚ ਤਾਂ ਹੀ ਬਣਨੀ ਹੈ। ਇੱਕ ਬੰਦਾ ਕਰਪਟ ਬੰਦਾ, ਉਹ ਗਾਲਾਂ ਕੱਢ ਰਿਹਾ ਮੋਦੀ ਨੂੰ ਮਾਵਾਂ ਭੈਣਾਂ ਦੀ, ਕਿ ਭਾਈ ਮੈਂ ਆਪਣੇ ਲੀਡਰ ਨੂੰ ਗਾਲਾਂ ਆਪਣੇ ਸਾਹਮਣੇ ਕਢਾਵਾਂ ਤੇ ਲੋਕ ਕਿਆ ਕਹਿਣਗੇ, ਇਹ ਤਾਂ ਗਧਾ ਬੰਦਾ ਵੀ ਜਿਹੜਾ ਆਪਣੇ ਲੀਡਰ ਨੂੰ ਗਾਲਾਂ ਕਢਾ ਰਿਹਾ, ਵੀ ਬੰਦੇ ਨੂੰ ਰੋਕ ਨਹੀਂ ਰਿਹਾ।
ਹੂੰ
ਕਿਸਾਨ ਦਾ ਤਾਂ ਬੁਰਕਾ ਪਾਇਆ ਤੇ ਬੀਬੀ ਝੰਡੇ ਚੱਕ ਕੇ ਕਿਸਾਨ ਬਣ ਕੇ, ਇੱਕ ਉੱਤੇ ਅੱਸੀ ਬੰਦੇ ਬੈਠੇ, ਉਹ ਕਿਸਾਨ ਹੈ, ਉਹਦਾ ਨਾਮ ਹੈ ਜੋਗਿੰਦਰ ਟਾਈਗਰ। ਉਹ ਬੰਦੇ ਲੈ ਕੇ ਆਇਆ, ਉਹ ਤਾਂ ਕਿਸਾਨ ਹੈ, ਉਹ ਘੱਗਰ ਸਰਾਏ ਤੋਂ ਆਏ ਵੇ ਤੇ। ਮੈਂ ਜਿਹੜਾ ਨਾਮ ਬੋਲ ਰਿਹਾ ਘੱਗਰ ਤੇ ਜੋਗਿੰਦਰ ਟਾਈਗਰ ਜੀ, ਅਠਾਨਵੇਂ ਇੱਕ ਸੌ ਤਰਤਾਲੀ ਉਣੰਜਾ ਛੇ ਸੌ ਵੀਹ, ਹੁਣ ਫੋਨ ਕਰ ਲਓ ਵੀ ਉੱਥੇ ਬੈਠਾ ਕਿ ਨਹੀਂ। ਤਾਂ ਉਹ ਬੰਦੇ ਲੈ ਕੇ, ਕਿਹਦਾ ਬੰਦਾ ਉਹ? ਗੁਰਲਾਲ ਐਮਐਲਏ ਦਾ। ਇੱਕ ਐਮਐਲਏ ਜਿਹੜਾ ਰਾਸ਼ਟਰ ਪੱਧਰ ਤੇ ਕਬੱਡੀ ਦਾ ਖਿਡਾਰੀ ਹੋਵੇ, ਉੱਥੇ ਦੌੜਾਂ ਲੱਗਿਆ ਹੋਣ, ਉਹਦੇ ਹਲਕੇ 'ਚ ਲੱਗਿਆ ਹੋਵੇ, ਉਹਨੂੰ ਵੈਸੇ ਤਾਂ ਨਾਂ ਲੈਣਾ ਚਾਹੀਦਾ ਵੀ ਆਓ ਬੱਚਿਓ, ਜਿਸ ਤਰ੍ਹਾਂ ਮੈਂ ਇੱਥੇ ਤਰੱਕੀ ਕਰਕੇ ਤੁਸੀਂ ਵੀ ਤਰੱਕੀ ਕਰੋ। ਵੀ ਤੁਸੀਂ ਮੋਦੀ ਨੂੰ ਗਾਲਾਂ ਕੱਢੀ ਜਾਂਦੇ ਭਾਈ, ਜੇ ਤੁਹਾਨੇ ਇੰਨੀਆਂ ਹੀ ਗਾਲਾਂ ਕੱਢਣੀਆਂ ਤੇ ਇੱਕ ਪਾਸੇ ਤੁਸੀਂ ਮੋਦੀ ਦੇ ਪੈਸੇ ਲਈ ਜਾਂਦੇ। ਫਿਰ ਕਹਿੰਦਾ ਜੀ ਮੋਦੀ ਦੇ ਪੈਸੇ ਆਪਣੇ ਕੋਲ ਦੇ ਦਿੰਦਾ। ਮੈਂ ਉਹਨੂੰ ਕਿਹਾ, ਕਦੀ ਪੰਡਤ ਜਵਾਹਰ ਲਾਲ ਤੋਂ ਲੈ ਕੇ ਦੇਵਗੌੜਾ ਤੱਕ, ਮਨਮੋਹਨ ਸਿੰਘ ਤੱਕ ਕਿਸੇ ਨੇ ਇੱਕ ਰੁਪਈਆ ਵੀ ਦਿੱਤਾ? ਜੇ ਪੈਸੇ ਦਿੱਤੇ ਆ ਤਾਂ ਮਾਨਯੋਗ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਨੂੰ ਦਿੱਤਾ, ਲੋਕਾਂ ਨੂੰ ਕੱਚੇ ਮਕਾਨ ਬਣਾ ਕੇ ਮੋਦੀ ਜੀ ਨੇ ਦਿੱਤੇ। ਅੱਜ ਮਨਰੇਗਾ ਸਕੀਮ ਚੱਲ ਰਹੀ ਹੈ, ਕੌਣ ਚਲਾ ਰਿਹਾ? ਮੋਦੀ ਜੀ।
ਉਹ ਕਹਿੰਦੇ ਪੰਜਾਬ ਕਿਸੇ ਬਾਪ ਦਾ ਥੋੜੀ ਹੈ।
ਕੌਣ? ਨਾ ਤੁਹਾਡੇ ਪਿਓ ਦਾ, ਜਿਹੜਾ ਦੋ ਲੱਖ ਰੁਪਈਆ ਲੈ ਕੇ ਤੁਸੀਂ ਡਗਾਰ ਮਾਰ ਕੇ ਦੋ ਲੱਖ ਕਰੋੜ ਰੁਪਈਆ ਤੁਸੀਂ ਲੋਕਾਂ ਦੇ ਕਰਜ਼ਾ ਚੜਾਤਾ, ਇਹ ਤੁਹਾਡੇ ਪਿਓ ਦਾ? ਲੋਕਾਂ ਨੇ ਕਰਜ਼ਾ ਤਾਰਨਾ, ਤੈਨੇ ਨਹੀਂ ਤਾਰਨਾ, ਨਾ ਭਗਵੰਤ ਮਾਨ ਨੇ ਨਾ ਕੇਜਰੀਵਾਲ ਨੇ। Punjab ਦੀ ਜਨਤਾ ਦੇ ਉੱਤੇ ਇਹ ਕਰਜ਼ਾ।
ਧਾਲੀਵਾਲ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਨਾਂ ਦੀ ਸੋਚ ਇਹ ਦਿਖਾਉਂਦੀ ਹੈ ਕਿ ਬਹੁਤ ਘਟੀਆ ਸੋਚ ਦੇ ਗੇਜਾ ਰਾਮ ਜੀ।
ਨਹੀਂ, ਮੇਰੀ ਸੋਚ ਤਾਂ ਘਟੀਆ ਤੁਹਾਡੇ ਸਾਹਮਣੇ ਆ। ਉਹ ਭੌਂਕੜ, ਤੂੰ ਇਹ ਦੱਸ, ਤੈਨੂੰ ਲੋਕ ਸਾਰੇ Punjab ਦੇ ਲੋਕ ਭੌਂਕੜ ਕਹਿੰਦੇ ਆ, ਵੀ ਭੌਂਕੜ ਤੂੰ ਦੱਸ ਕਰਿਆ ਕੀ ਹੈ? ਤੈਨੂੰ ਇੰਨਾ ਚਿਰ ਬਿਨਾਂ ਵਜ਼ੀਰੀ ਤੋਂ ਰੱਖਿਆ, ਫਿਰ ਤੇਰੀ ਵਜ਼ੀਰੀ ਗਈ, ਕਿਉਂ ਰੱਖਿਆ? ਕਿਉਂਕਿ ਤੂੰ ਨਲਾਇਕ ਤਾਂ। ਜੇ ਨਲਾਇਕ ਨਾ ਹੁੰਦਾ ਤੂੰ ਅੱਜ ਵਜ਼ੀਰ ਹੁੰਦਾ।
ਤੁਹਾਨੂੰ ਲੱਗਦਾ ਜੀ ਵੀ ਫਿਰ ਜਿਹੜਾ ਇਹ ਬਿਆਨ ਦਿੱਤਾ ਹੈ, ਤੁਸੀਂ ਕਿਸਾਨਾਂ ਬਾਰੇ ਨਹੀਂ ਬੋਲਿਆ, ਦੂਜੇ ਪਾਸੇ ਆਮ ਆਦਮੀ ਪਾਰਟੀ ਇਹ ਵੀ ਗੱਲ ਕਹਿ ਰਹੀ ਹੈ ਕਿ ਤਾਂ ਹੀ ਇਸੇ ਗੱਲਾਂ ਕਰਕੇ ਬੀਜੇਪੀ Punjab ਤੋਂ ਪਿਛੜੀ ਹੋਈ ਹੈ।
ਅਸੀਂ ਪਿਛੜੇ ਹੀ ਨਹੀਂ, ਤੁਹਾਨੂੰ ਦੋ ਹਜ਼ਾਰ ਸਤਾਈ 'ਚ ਪਤਾ ਲੱਗੂ ਅਸੀਂ ਕਿੱਥੇ ਖੜੇ ਹਾਂ।
ਇੱਕ ਬੰਦਾ
ਉਹ ਤਾਂ ਕਹਿੰਦੇ ਕਹਿੰਦੇ ਪੰਜਾਬ 'ਚ ਬੀਜੇਪੀ ਕਦੇ ਵੜ ਹੀ ਨਹੀਂ ਸਕਦੀ ਕਹਿੰਦੇ।
ਇਹ ਬੀਬੀ ਜੀ, ਕੇਜਰੀਵਾਲ ਤਾਂ ਕਹਿੰਦਾ ਤਾ ਨਾ ਵੀ ਦਿੱਲੀ 'ਚ ਮੇਰੇ ਜਿਉਂਦੇ ਜਿਉਂਦੇ ਦਿੱਲੀ 'ਚ ਬੀਜੇਪੀ ਦੀ ਸਰਕਾਰ ਨਹੀਂ ਬਣੂ, ਮੇਰੇ ਮਰੇ ਦੇ ਬਾਅਦ ਬਣੂਗੀ। ਆ ਤੇਰੇ ਸਾਹਮਣੇ ਹੀ ਹੈ, ਤੈਨੂੰ ਮੂੰਹ ਤੇ ਮੂੰਹ ਮਾਰਿਆ, ਤੈਨੂੰ ਹਰਾ ਕੇ ਘਰ ਬਿਠਾਤਾ। ਹੁਣ ਤੂੰ ਲਿਆ ਕੇ ਪੰਜਾਬ 'ਚ ਚੇਅਰਮੈਨ ਯੂਪੀ ਤੋਂ ਲਾ ਰਹੇ ਆ।
ਦੇਖਿਆ ਜਾਵੇ ਤਾਂ ਤਰਨ ਤਾਰਨ ਦੇ ਵਿੱਚ ਵੀ ਬੀਜੇਪੀ ਦੀ ਵੋਟ ਇਸ ਵਾਰ ਵੋਟ ਬੈਂਕ ਜਿਹੜਾ ਘੱਟ ਪਿਆ, ਦੇਖਿਆ ਤੁਸੀਂ?
ਮੈਡਮ ਜੀ, ਜਦੋਂ ਜਿਹੜੀ ਲੋਕਲ ਸਰਕਾਰ ਹੁੰਦੀ ਨਾ ਉਸ ਟਾਈਮ ਵਕਤ ਦੀ, ਉਹਦਾ ਦਾਮ ਡੰਡ ਪੇਟ ਸਭ ਕੁਝ ਲੱਗਿਆ। ਤੁਹਾਡੇ ਸਾਹਮਣੇ ਉੱਥੇ ਦੀ ਇੱਕ ਐਸਐਸਪੀ ਸਾਹਿਬ ਨੂੰ ਵੀ ਸਸਪੈਂਡ ਇਲੈਕਸ਼ਨ ਕਮਿਸ਼ਨ ਕਰਤਾ। ਕਿਉਂ ਕੀਤਾ? ਕਿਉਂਕਿ ਗੜਬੜੀ ਤੀ, ਗੜਬੜੀ ਗੜਬੜੀ ਕਰਕੇ ਇਹ ਬੰਦੇ ਨੇ ਉਹ ਵਿਚਾਰੀ ਦੇਵੀ ਜਿਹਨੇ ਹੁਕਮ ਮੰਨਿਆ, ਹੁਕਮ ਦੀ ਪਾਲਣਾ ਕੀਤੀ, ਹੋਇਆ ਕਿਆ? ਅੱਜ ਉਹ ਵਿਹਲੀ ਕਰਕੇ ਬਿਠਾਤੀ। ਸਾਰੀ ਉਮਰ ਜਿੰਨਾ ਚਿਰ ਉਹ ਆਈਪੀਐਸ ਰਹੂਗੀ ਨਾ, ਉਹ ਕਦੀ ਇਲੈਕਸ਼ਨ 'ਚ ਡਿਊਟੀ ਨਹੀਂ ਕਰੇਗੀ। ਉਹਨੂੰ ਐਡੀ ਬੜਾ ਦੁੱਖ ਦਿੱਤਾ। ਤੇ ਇੱਕ ਦੇਣੇ ਵਾਲਾ ਕੌਣ ਹੈ? ਭਗਵੰਤ ਮਾਨ, ਕੇਜਰੀਵਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਬੀਤੇ ਦਿਨਾਂ ਦੇ ਵਿੱਚ ਗੇਜਾ ਰਾਮ ਇੱਕ ਅਜਿਹਾ ਬਿਆਨ ਦਿੰਦੇ ਨੇ ਜੋ ਵਿਵਾਦ ਖੜਾ ਕਰ ਦਿੰਦਾ ਹੈ ਤੇ ਉੱਥੇ ਉਹ ਕਹਿੰਦੇ ਨੇ ਕਿ ਜੇ ਕਿਸਾਨਾਂ ਨੂੰ ਮੋਦੀ ਇੰਨਾ ਹੀ ਮਾੜਾ ਲੱਗਦਾ ਹੈ ਤਾਂ ਦੋ ਦੋ ਹਜ਼ਾਰ ਰੁਪਏ ਵਾਪਸ ਕਰ ਦਿਓ। ਤੇ ਜਿਸ ਤੋਂ ਬਾਅਦ ਅੱਜ ਇਸ ਮੁੱਦੇ ਦੇ ਉੱਤੇ ਚਰਚਾ ਕਰਾਂਗੇ ਤੇ ਅੱਜ ਸਾਡੇ ਨਾਲ ਗੇਜਾ ਰਾਮ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਰ, ਕੀ ਲੋੜ ਪੈ ਗਈ ਸੀ ਅਜਿਹਾ ਬਿਆਨ ਦੇਣ ਦੀ ਕਿ ਹੁਣ ਕਹਿ ਰਹੇ ਨੇ ਕਿ ਬੀਜੇਪੀ ਦੀ ਸੋਚ ਘਟੀ ਹੈ ਕਹਿੰਦੇ?
ਦੇਖੋ, ਬੀਜੇਪੀ ਦੀ ਕੋਈ ਸੋਚ ਘਟੀਆ ਨਹੀਂ ਹੈ, ਬੀਜੇਪੀ ਦੀ ਸੋਚ ਅੱਬਲ ਹੈ।
ਹੂੰ
ਜੇ ਬੀਜੇਪੀ ਦੀ ਅੱਬਲ ਸੋਚ ਹੈ ਤਾਂ ਹੀ ਤਾਂ ਬਿਹਾਰ 'ਚ ਅਸੀਂ ਸਰਕਾਰ ਬਣਾ ਲਈ, ਤਾਂ ਹੀ ਤਾਂ ਅਸੀਂ ਹਰਿਆਣੇ 'ਚ ਤੀਸਰੀ ਵਾਰੀ ਬਣਾ ਲਈ, ਰਾਜਸਥਾਨ ਸਰਕਾਰ ਬਣਾ ਲਈ।
ਹੂੰ ਹੂੰ ਹੂੰ
ਜੇ ਅੱਬਲ ਸੋਚ ਤਾਂ ਹੀ ਬਣ ਰਹੀ ਹੈ। ਗੱਲ ਇਹ ਹੈ, ਜਿਹੜੀ ਦੋ ਹਜ਼ਾਰ ਦੀ ਗੱਲ ਹੈ ਨਾ, ਇੱਕ ਬੰਦਾ ਕਰਪਟ ਬੰਦਾ ਉਹ ਗਾਲਾਂ ਕੱਢ ਰਿਹਾ ਮੋਦੀ ਨੂੰ ਮਾਵਾਂ ਭੈਣਾਂ ਦੀਆਂ ਕਿ ਭਾਈ ਮੈਂ ਆਪਣੇ ਲੀਡਰ ਨੂੰ ਗਾਲਾਂ ਆਪਣੇ ਸਾਹਮਣੇ ਕਢਾਵਾਂ ਤੇ ਲੋਕ ਕਿਆ ਕਹਿਣਗੇ, ਇਹ ਤਾਂ ਗਧਾ ਬੰਦਾ ਵੀ ਜਿਹੜਾ ਆਪਣੇ ਲੀਡਰ ਨੂੰ ਗਾਲਾਂ ਕਢਾ ਰਿਹਾ, ਵੀ ਬੰਦੇ ਨੂੰ ਰੋਕ ਨਹੀਂ ਰਿਹਾ।
ਹੂੰ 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 ਹੂੰ
ਤਾਂ ਮੈਂ ਉਹਨੂੰ ਗੱਲ ਕਹੀ ਵੀ ਮਨਜੀਤ, ਮੈਨੂੰ ਫਿਰ ਕਹਿੰਦਾ ਮੈਂ ਤੈਨੂੰ ਜਾਣਦਾ।
ਹੂੰ
ਮੈਂ ਕਿਸ ਤਰ੍ਹਾਂ ਜਾਣਦਾ? ਕਹਿੰਦਾ ਆਪਾਂ ਇਕੱਠੇ ਹੀ ਕਾਂਗਰਸ ਤੇ।
ਹੂੰ
ਮੈਂ ਕਿਹਾ ਹੁਣ ਕਾਂਗਰਸ ਦਾ ਮਸਲਾ ਨਹੀਂ, ਹੁਣ ਮੈਂ ਬੀਜੇਪੀ ਚ ਹੈ।
ਹੂੰ ਹੂੰ
ਉਹ ਖਾਕੀ ਨਿੱਕਰ ਵਾਲੇ ਜੀ, ਆਰਐਸਐਸ ਜੀ, ਇੱਥੇ ਹਿੰਦੂ ਝੰਡਾ ਪਿੱਟ ਕਰਤਾ ਜੀ, ਐਂ ਕਰਤਾ।
ਹੂੰ ਹੂੰ
ਮੈਂ ਕਿਹਾ ਬੇਨਤੀ ਹੈ, ਨੌਵੇਂ ਪਾਤਸ਼ਾਹੀ
ਹੂੰ
ਜੀ ਮਹਾਰਾਜ ਨੇ ਇੱਕ ਗੱਲ ਕਹੀ, ਤਿਲਕ ਰੱਖ ਤਿਲਕ ਜੰਜੂ ਰੱਖ। ਕੌਣ ਹੈ?
ਹੂੰ
ਨੌਵੇਂ ਪਾਤਸ਼ਾਹੀ, ਜਿਨੇ ਹਿੰਦੂਆਂ ਦੇ ਲਈ, ਜਦੋਂ ਸ੍ਰੀਨਗਰ ਤੋਂ ਮਹਾਰਾਜ ਦੇ ਪਾਸ ਹਿੰਦੂ ਆਏ ਤਾਂ ਉਹਨਾਂ ਨੇ ਹਿੰਦੂਆਂ ਦੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ, ਆਪਣਾ ਸੀਸ ਦਿੱਤਾ।
ਹੂੰ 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 ਹੂੰ
ਗੁਰੂ ਮਹਾਰਾਜ ਦੇ ਬੱਚੇ ਗੁਰੂ ਗੋਬਿੰਦ ਸਿੰਘ, ਗੁਰੂ ਮਹਾਰਾਜ ਦੀ ਧਰਮ ਪਤਨੀ, ਉਹਨਾਂ ਹਿੰਦੂਆਂ ਦੇ ਲਈ ਤਾਂ ਆਪਣੇ ਬੱਚੇ ਵੀ ਕੁਰਬਾਨ ਕਰਤੇ।
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਮਾਤਾ ਜੀ ਵੀ ਕੁਰਬਾਨ ਕਰਤੇ।
ਜੀ।
ਤੇ ਹਿੰਦੂਆਂ ਨੂੰ ਜੇ ਇਸ ਤਰ੍ਹਾਂ ਦੀ ਗਾਲਾਂ ਕੱਢਣ ਕੋਈ ਬੰਦਾ, ਫਿਰ ਉਹ ਮੋਦੀ ਨੂੰ ਗਾਲਾਂ ਕੱਢਣ, ਫਿਰ ਭਾਈ ਰੋਕਣਾ ਤਾਂ ਪੈਂਦੀ ਹੈ।
ਹੂੰ ਹੂੰ ਉਹ ਚਲੋ ਇੱਕ ਇਨਸਾਨ ਸੀਗਾ, ਪਰ ਕਿਸਾਨਾਂ ਦੀ ਗੱਲ ਕਿੱਥੇ ਆ ਗਈ ਸੀ ਕਿ ਕਿਸਾਨਾਂ ਨੂੰ ਤੁਸੀਂ
ਉਹ ਕਿਸਾਨ ਨਹੀਂ ਸੀ, ਇੱਕ ਦੋ ਬੰਦੇ ਕਿਸਾਨ ਸੀ, ਉਹ ਵੀ ਐਮਐਲਏ ਦੇ ਚਮਚੇ ਸੀ, ਐਮਐਲਏ ਦੇ ਪਿੱਠੂ ਸੀ।
ਹੂੰ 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 ਹੂੰ
ਉਹ ਕਿਸਾਨ ਨਹੀਂ ਸੀ, ਉਹ ਤਾਂ ਸਮਗਲਰ ਸੀਗੇ।
ਹੂੰ
ਉਹ ਤਾਂ ਚੱਕ ਕੇ ਆ ਗੰਡਾ ਖੇੜੀ ਦੋ ਹਜ਼ਾਰ ਤੇਈ ਚ ਤੇਈ ਨੰਬਰ ਐਫ ਐਲ ਆਰ ਦਰਜ ਹੋਈ ਵੀ ਹੈ, ਜਾ ਕੇ ਹੁਣ ਵੀ ਕੱਢ ਲਓ।
ਹੂੰ ਹੂੰ
ਮੈਂ ਜੇ ਝੂਠ ਬੋਲਦਾ, ਮੇਰੇ ਤੇ ਉਹ ਜਿਹੜਾ ਕਿਸਾਨ ਆਗੂ ਬਣਿਆ ਵਾ, ਉਹਨੂੰ ਮੇਰੇ ਤੇ ਪਰਚਾ ਦਰਜ ਕਰਾਉਣਾ ਚਾਹੀਦਾ, ਮੇਰੇ ਤੇ ਡੈਫੀਨੇਸ਼ਨ ਦਾ ਕੇਸ ਪਾਵੇ।
ਹੂੰ ਹੂੰ
ਭਾਈ ਮੇਰੇ ਉਹਨਾਂ ਦੇ ਬਜ਼ੁਰਗ ਆਏ ਤੇ ਮਾਂ-ਬਾਪ, ਉਹ ਕਹਿ ਰਹੇ ਕਿ ਪੈਸੇ ਬਚਾਓ ਬੱਚੇ ਪੜਾਓ, ਵੀ ਇੱਥੇ ਬੱਚੇ ਪੜਾਉਣ ਵਾਸਤੇ, ਨਸ਼ੇ ਤਿਆਗਣ ਵਾਸਤੇ ਸੀ।
ਹੂੰ ਹੂੰ ਹੂੰ
ਉਹ ਜਿਹੜੇ ਨਸ਼ੇ ਵੇਚਣ ਵਾਲੇ ਤੇ ਉਹ ਆ ਕੇ ਰੋਲਾ ਪਾ ਰਹੇ ਤੇ ਉਹ ਮੋਦੀ ਨੂੰ ਗਾਲਾਂ ਕੱਢਾ ਸੀ, ਰੋਕਿਆ।
ਹੂੰ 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 ਹੂੰ
ਫਿਰ ਮੈਂ ਕਿਹਾ ਵੀ ਤੁਸੀਂ ਮੋਦੀ ਨੂੰ ਗਾਲਾਂ ਕੱਢੀ ਜਾਂਦੇ ਭਾਈ, ਜੇ ਤੁਹਾਨੇ ਇੰਨੀਆਂ ਹੀ ਗਾਲਾਂ ਕੱਢਣੀਆਂ ਤੇ ਇੱਕ ਪਾਸੇ ਤੁਸੀਂ ਮੋਦੀ ਦੇ ਪੈਸੇ ਲਈ ਜਾਂਦੇ।
ਹੂੰ ਹੂੰ ਹੂੰ
ਫਿਰ ਕਹਿੰਦਾ ਜੀ ਮੋਦੀ ਦੇ ਪੈਸੇ ਆਪਣੇ ਕੋਲ ਤੇ ਦਿੰਦਾ।
ਹੂੰ
ਮੈਂ ਉਹਨੂੰ ਕਿਹਾ ਕਦੀ ਪੰਡਤ ਜਵਾਹਰ ਲਾਲ ਤੋਂ ਲੈ ਕੇ ਦੇਵ ਗੌੜਾ ਤੱਕ, ਮਨਮੋਹਨ ਸਿੰਘ ਤੱਕ ਕਿਸੇ ਨੇ ਇੱਕ ਰੁਪਈਆ ਵੀ ਦਿੱਤਾ?
ਹੂੰ ਹੂੰ ਹੂੰ
ਜੇ ਪੈਸੇ ਦਿੱਤੇ ਆ ਤਾਂ ਮਾਨਯੋਗ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਨੂੰ ਦਿੱਤਾ, ਲੋਕਾਂ ਨੂੰ ਕੱਚੇ ਮਕਾਨ ਬਣਾ ਕੇ ਮੋਦੀ ਜੀ ਨੇ ਦਿੱਤੇ ਆ।
ਹੂੰ ਹੂੰ ਹੂੰ
ਅੱਜ ਮਨਰੇਗਾ ਸਕੀਮ ਚੱਲ ਰਹੀ ਹੈ, ਕੌਣ ਚਲਾ ਰਿਹਾ?
ਹੂੰ
ਮੋਦੀ ਜੀ। ਕਰੇ।
ਤੁਹਾਡੇ ਕਹਿਣ ਦਾ ਮਤਲਬ ਉਹ ਆਮ ਆਦਮੀ ਪਾਰਟੀ ਦਾ ਬੰਦਾ ਸੀ?
ਆਮ ਆਦਮੀ ਦਾ।
ਹੂੰ ਵੀ ਉਹ ਇੱਕ ਕਿਸਾਨ ਨਹੀਂ ਸੀਗਾ, ਉਹ ਆਮ ਆਦਮੀ
ਉਹ ਕਿਸਾਨ ਦਾ ਤਾਂ ਬੁਰਕਾ ਪਾਇਆ ਤੇ ਬੀਬੀ ਝੰਡੇ ਚੱਕ ਕੇ ਕਿਸਾਨ ਬਣ ਕੇ।
ਹੂੰ
ਇੱਕ ਉੱਤੇ ਅੱਸੀ ਬੰਦੇ ਬੈਠੇ, ਉਹ ਕਿਸਾਨ ਹੈ?
ਹੂੰ
ਉਹਦਾ ਨਾਮ ਹੈ ਜੋਗਿੰਦਰ ਟਾਈਗਰ।
ਹੂੰ
ਉਹ ਬੰਦੇ ਲੈ ਕੇ ਆਇਆ ਵਾ ਤਾਂ ਉਹ ਕਿਸਾਨ ਹੈ?
ਹੂੰ
ਉਹ ਘੱਗਰ ਸਰਾਏ ਤੋਂ ਆਏ ਵੇ ਤੇ।
ਹੂੰ
ਮੈਂ ਜਿਹੜਾ ਨਾਮ ਬੋਲ ਰਿਹਾ ਘੱਗਰ ਤੇ ਜੋਗਿੰਦਰ ਟਾਈਗਰ ਜੀ, ਅਠਾਨਵੇਂ ਇੱਕ ਸੌ ਤਰਤਾਲੀ ਉਣੰਜਾ ਛੇ ਸੌ ਵੀਹ, ਹੁਣ ਫੋਨ ਕਰ ਲਓ ਵੀ ਉੱਥੇ ਬੈਠੇ ਕਿ ਨਹੀਂ।
ਹੂੰ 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 ਹੂੰ
ਤਾਂ ਉਹ ਬੰਦੇ ਲੈ ਕੇ, ਕਿਹਦਾ ਬੰਦਾ ਉਹ?
ਹੂੰ ਹੂੰ
ਗੁਰਲਾਲ ਐਮਐਲਏ ਦਾ।
ਹੂੰ
ਇੱਕ ਐਮਐਲਏ ਜਿਹੜਾ ਰਾਸ਼ਟਰ ਪੱਧਰ ਤੇ ਕਬੱਡੀ ਦਾ ਖਿਡਾਰੀ ਹੋਵੇ, ਉੱਥੇ ਦੌੜਾਂ ਲੱਗੀਆਂ ਹੋਣ, ਉਹਦੇ ਹਲਕੇ 'ਚ ਲੱਗੀਆਂ ਹੋਣ, ਉਹਨੂੰ ਵੈਸੇ ਤਾਂ ਨਾਂ ਲਾਉਣਾ ਚਾਹੀਦਾ ਵੀ ਆਓ ਬੱਚਿਓ ਜਿਸ ਤਰ੍ਹਾਂ ਮੈਂ ਇੱਥੇ ਤਰੱਕੀ ਕਰਕੇ, ਤੁਸੀਂ ਵੀ ਤਰੱਕੀ ਕਰੋ।
ਹੂੰ ਹੂੰ
ਇਹ ਐਮਐਲਏ ਦੇ ਮੂੰਹ ਦੇ ਉੱਤੇ ਉਹਨੇ ਦਿਖਾਇਆ ਵੀ ਤੂੰ ਜਿਹੜਾ ਜ਼ੋਰ ਲਾਇਆ, ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ।
ਹੂੰ ਹੂੰ
ਉਹ ਮੰਡੀ ਦੇ ਗਰਾਊਂਡ ਦੇ ਵਿੱਚ ਅੰਦਰ ਘੁੰਮੀ ਗਏ।
ਹੂੰ
ਮੇਰਾ ਕਹਿਣ ਦਾ ਭਾਵ ਹੈ ਵੀ ਇਹ ਸਰਕਾਰ, ਕੱਲ ਇੱਕੋ ਐਮਐਲਏ ਹੈ, ਸਾਬਕਾ ਮੰਤਰੀ ਧਾਲੀਵਾਲ ਜੀ।
ਹੂੰ ਹੂੰ ਜੀ, ਉਹਨਾਂ ਨੇ ਕਿਹਾ ਹੈ ਕਿ ਵੀ ਗੇਜਾ ਰਾਮ ਜੀ ਨੂੰ ਅਜਿਹੇ ਬਿਆਨ ਨਹੀਂ ਸੀ ਦੇਣੇ ਚਾਹੀਦੇ।
ਉਹਨੂੰ ਐ ਪੁੱਛੀਏ, ਗੇਜਾ ਰਾਮ ਨੂੰ ਤਾਂ ਹੋਰ ਹੀ ਕਿਤਨਾ ਬੋਲਦਾ ਸੀਗਾ।
ਹੂੰ ਹੂੰ
ਬਿਆਨ ਮੈਂ ਜੋ ਦਿੱਤਾ, ਮੈਂ ਤੁਹਾਡੇ ਸਾਹਮਣੇ ਹੈ।
ਹੂੰ
ਹੁਣ ਵੀ ਮੈਂ ਉਹਦੀ ਤੁਹਾਡੇ ਸਾਹਮਣੇ ਦੱਸ ਰਿਹਾ।
ਹੂੰ
ਉਹਨੂੰ ਇਹ ਪੁੱਛਣਾ ਚਾਹੀਦਾ ਵੀ ਦੋ ਹਜ਼ਾਰ ਰੁਪਏ ਦੀ ਤਾਂ ਗੱਲ ਕਰਦਾ ਆ, ਜਿਹੜਾ ਤੁਸੀਂ ਦੋ ਲੱਖ ਰੁਪਇਆ ਕਰਜ਼ਾ ਲੈ ਕੇ ਪੰਜਾਬ ਦੇ ਲੋਕਾਂ ਦਾ, ਅੱਜ ਜੰਮਦਾ ਬੱਚਾ ਨਾ, ਉਹਦੇ ਉੱਤੇ ਵੀ ਕਰਜ਼ਾ।
ਹੂੰ
ਸਤਿੰਦਰ ਜੈਨ ਜੀ, ਜਿਨ੍ਹਾਂ ਨੇ ਐਸ਼ਾਂ ਦੇ ਵਿੱਚ ਪੰਜਾਬ ਸਰਕਾਰ ਦਾ ਹੈਲੀਕਾਪਟਰ ਕਿਰਾਏ ਤੋਂ ਲਿਆ ਲਿਆ ਕੇ ਨਾ ਦਿੱਤੇ, ਕਦੀ ਜਾ ਰਿਹਾ ਜੀ ਗੋਆ ਨੂੰ, ਕਦੀ ਗੁਜਰਾਤ ਨੂੰ, ਕਦੀ ਤਾਮਿਲਨਾਡੂ ਨੂੰ।
ਹੂੰ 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 ਹੂੰ
ਭਗਵੰਤ ਮਾਨ ਤਾਂ ਕਹਿੰਦਾ ਹੁਣ ਆਇਆ ਪੈਰ ਥੱਲੇ ਬਟੇਰਾ, ਵੀ ਹੁਣ ਉਹ ਜਿੰਨੀ ਐਸ਼ ਕਰਨੀ ਕਰ ਲੋ।
ਹੂੰ ਹੂੰ
ਇਹ ਇਕੱਲੇ ਹੀ ਅੱਜ ਪੰਜਾਬ ਦੇ ਜਿਹੜੇ ਵਜ਼ੀਰ ਹੈ, ਉਹ ਜ਼ੀਰੋ ਹੈ, ਜ਼ੀਰੋ।
ਹੂੰ ਹੂੰ ਧਾਲੀਵਾਲ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਨਾਂ ਦੀ ਸੋਚ ਇਹ ਦਿਖਾਉਂਦੀ ਹੈ ਕਿ ਬਹੁਤ ਘਟੀਆ ਸੋਚ ਦੇ ਗੇਜਾ ਰਾਮ ਜੀ ਨੇ।
ਨਹੀਂ, ਮੇਰੀ ਸੋਚ ਤਾਂ ਘਟੀਆ ਤੁਹਾਡੇ ਸਾਹਮਣੇ ਆ।
ਹੂੰ
ਉਹ ਭੌਂਕੜ, ਤੂੰ ਇਹ ਦੱਸ, ਤੈਨੂੰ ਲੋਕ, ਸਾਰੇ ਪੰਜਾਬ ਦੇ ਲੋਕ ਭੌਂਕੜ ਕਹਿੰਦੇ ਆ, ਵੀ ਭੌਂਕੜ ਤੂੰ ਦੱਸ ਕਰਿਆ ਕੀ ਹੈ?
ਹੂੰ ਹੂੰ ਹੂੰ
ਤੈਨੂੰ ਇੰਨਾ ਚਿਰ ਬਿਨਾਂ ਵਜ਼ੀਰੀ ਤੋਂ ਰੱਖਿਆ, ਫਿਰ ਤੇਰੀ ਵਜ਼ੀਰੀ ਗਈ।
ਹੂੰ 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 ਹੂੰ
ਕਿਉਂ ਰੱਖਿਆ? ਕਿਉਂਕਿ ਤੂੰ ਨਲਾਇਕ ਤਾ। ਜੇ ਨਲਾਇਕ ਨਾ ਹੁੰਦਾ, ਤੂੰ ਅੱਜ ਵਜ਼ੀਰ ਹੁੰਦਾ।
ਹੂੰ
ਅੱਜ ਇਸ ਕਰਕੇ ਧਾਲੀਵਾਲ ਜੀ, ਤੈਨੂੰ ਅੰਮ੍ਰਿਤਸਰ ਦੇ ਵਿੱਚ ਪਤਾ ਲੱਗੂ, ਜਦੋਂ ਦੋ ਹਜ਼ਾਰ ਸਤਾਈ ਆਊ, ਤੇਰੀ ਜ਼ਬਾਨ ਤੇ ਜ਼ਬਤ ਆਊ ਔਰ ਤੂੰ ਮੁੱਦੇ ਮੂੰਹ ਪਿਆ ਹੋਵੇਗਾ।
ਹੂੰ ਹੂੰ
ਲੋਕਾਂ ਨੇ ਤੈਨੂੰ ਵੋਟ ਨਹੀਂ ਪਾਣੀ ਜਿੰਨੇ ਮਰਜ਼ੀ। ਜਿਹੜੇ ਐਸਸੀ ਲੋਕਾਂ ਦੇ ਗੱਲਾਂ ਕਰਦਾ ਤਾਂ ਨਾ ਵੀ ਮੈਂ, ਅਸੀਂ ਮੀਟਿੰਗ 'ਚ ਗਏ ਇਹਦੇ ਨਾਲ, ਜਦੋਂ ਪਹਿਲੀ ਪਹਿਲੀ ਜਦੋਂ ਬਣਿਆ ਨਾ, ਮੈਂ ਜੀ ਸਫਾਈ ਸੇਵਕ ਪੱਕੇ ਕਰ ਰਿਹਾ, ਮੈਂ ਸੀਵਰਮੈਨ ਪੱਕੇ ਕਰ ਰਿਹਾ, ਮੇਰੇ ਕੋਲ ਫੋਟੋ ਪਈਆਂ।
ਹੂੰ ਹੂੰ
ਸਫਾਈ ਸੇਵਕ ਨੇ ਹੜਤਾਲ ਕੀਤੀ, ਮੈਨੂੰ ਕਹਿੰਦਾ ਮੈਂ ਸਭ ਕੁਝ ਕਰੂੰਗਾ।
ਹੂੰ
ਵੀ ਅੱਜ ਤੱਕ ਕਿਹੜੇ ਸਫਾਈ ਸੇਵਕ ਤੈਨੇ ਪੱਕੇ ਕਰਤੇ?
ਹੂੰ
ਕਿਹੜੇ ਸੀਵਰਮੈਨ ਨੇ ਤਨਖਾਹ ਵਧਾਤੀ?
ਹੂੰ
ਕਿਸੇ ਸਫਾਈ ਸੇਵਕ ਦੀ, ਸੀਵਰਮੈਨ ਦੀ, ਕਿਸੇ ਵੀ ਡਿਪਾਰਟਮੈਂਟ 'ਚ ਕੋਈ ਪੱਕਾ ਨਹੀਂ ਕਰੇ।
ਹੂੰ ਹੂੰ
ਪੱਕਾ ਤਾਂ ਕਿਆ ਕਰਨਾ, ਇਹਨੂੰ ਲੋਕਾਂ ਨੇ ਪੱਕਾ ਕੇਜਰੀਵਾਲ ਨੇ ਕੱਢ ਕੇ ਬਾਹਰ ਮਾਰਿਆ, ਕਿਆ ਕਰੂਗਾ?
ਉਹ ਕਹਿੰਦੇ ਪੰਜਾਬ ਕਿਸੇ ਬਾਪ ਦਾ ਥੋੜੀ ਹੈ।
ਕੌਣ? ਨਾ ਤੁਹਾਡੇ ਪਿਓ ਦਾ, ਜਿਹੜਾ ਦੋ ਲੱਖ ਰੁਪਇਆ ਲੈ ਕੇ ਤੁਸੀਂ ਡਗਾਰ ਮਾਰ ਕੇ ਦੋ ਲੱਖ ਕਰੋੜ ਰੁਪਇਆ ਤੁਸੀਂ ਲੋਕਾਂ ਦੇ ਕਰਜ਼ਾ ਚੜਾਤਾ, ਇਹ ਤੁਹਾਡੇ ਪਿਓ ਦਾ?
ਹੂੰ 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 ਹੂੰ
ਲੋਕਾਂ ਨੇ ਕਰਜ਼ਾ ਤਾਰਨਾ, ਤੈਨੇ ਨਹੀਂ ਤਾਰਨਾ, ਨਾ ਭਗਵੰਤ ਮਾਨ ਨੇ, ਨਾ ਕੇਜਰੀਵਾਲ ਨੇ।
ਹੂੰ ਹੂੰ
ਪੰਜਾਬ ਦੀ ਜਨਤਾ ਦੇ ਉੱਤੇ ਇਹ ਕਰਜ਼ਾ।
ਤੁਹਾਨੂੰ ਲੱਗਦਾ ਜੀ ਵੀ ਫਿਰ ਜਿਹੜਾ ਇਹ ਬਿਆਨ ਦਿੱਤਾ ਹੈ ਤੁਸੀਂ, ਕਿਸਾਨਾਂ ਬਾਰੇ ਨਹੀਂ ਬੋਲਿਆ, ਦੂਜੇ ਪਾਸੇ ਆਮ ਆਦਮੀ ਪਾਰਟੀ ਇਹ ਵੀ ਗੱਲ ਕਹਿ ਰਹੀ ਹੈ ਕਿ ਤਾਂ ਹੀ ਇਸੇ ਗੱਲਾਂ ਕਰਕੇ ਬੀਜੇਪੀ ਪੰਜਾਬ ਤੋਂ ਪਿਛੜੀ ਹੋਈ ਆ।
ਅਸੀਂ ਪਿਛੜੇ ਹੀ ਨਹੀਂ।
ਹੂੰ
ਤੁਹਾਨੂੰ ਦੋ ਹਜ਼ਾਰ ਸਤਾਈ ਚ ਪਤਾ ਲੱਗੂ ਅਸੀਂ ਕਿੱਥੇ ਖੜੇ ਹਾਂ।
ਹੂੰ ਹੂੰ
ਇੱਕ ਬੰਦਾ
ਉਹ ਤਾਂ ਕਹਿੰਦੇ ਕਹਿੰਦੇ Punjab 'ਚ ਬੀਜੇਪੀ ਕਦੇ ਵੜੇ ਨਹੀਂ ਸਕਦੀ ਕਹਿੰਦੇ।
ਇਹ ਬੀਬੀ ਜੀ, ਕੇਜਰੀਵਾਲ ਤਾਂ ਕਹਿੰਦਾ ਤਾਂ ਨਾ ਵੀ ਦਿੱਲੀ 'ਚ ਮੇਰੇ ਜਿਉਂਦੇ ਜਿਉਂਦੇ ਦਿੱਲੀ 'ਚ ਬੀਜੇਪੀ ਦੀ ਸਰਕਾਰ ਨਹੀਂ ਬਣੂ, ਮੇਰੇ ਮਰੇ ਦੇ ਬਾਅਦ ਬਣੂਗੀ।
ਹੂੰ ਹੂੰ ਹੂੰ
ਆ ਤੇਰੇ ਸਾਹਮਣੇ ਹੀ ਹੈ, ਤੈਨੂੰ ਮੂੰਹ ਤੇ ਮੂੰਹ ਮਾਰਿਆ, ਤੈਨੂੰ ਹਰਾ ਕੇ ਘਰ ਬਿਠਾਤਾ।
ਹੂੰ ਹੂੰ ਹੂੰ
ਹੁਣ ਤੂੰ ਲਿਆ ਕੇ Punjab 'ਚ ਚੇਅਰਮੈਨ ਯੂਪੀ ਤੋਂ ਲਾ ਰਿਹਾ, ਚੇਅਰਮੈਨ ਤੂੰ ਹਰਿਆਣਾ ਦਿੱਲੀ ਤੋਂ ਲਾ ਰਿਹਾ, ਇੱਥੇ ਨੌਕਰੀਆਂ ਦਿੱਲੀ ਵਾਲਿਆਂ ਨੂੰ ਬਾਹਰਲੇ ਨੂੰ ਦੇ ਰਿਹਾ।
ਹੂੰ
ਕਿਆ Punjab ਦੇ ਲੋਕ ਨਹੀਂ ਹੈਗੇ?
ਹੂੰ
ਇੱਥੇ ਕੋਈ ਕਾਬਲ ਬੰਦਾ ਨਹੀਂ ਹੈਗਾ?
ਹੂੰ
ਇੱਥੇ ਆਮ ਆਦਮੀ ਗਏ? ਤੂੰ ਇਹ ਗੱਲ ਕਹੀ ਦੀ ਜਲੰਧਰ 'ਚ ਮੈਂ ਚੌਂਤੀ ਪਰਸੈਂਟ ਇੱਥੇ ਐਸਸੀ ਵੋਟ ਹੈ, ਮੈਂ ਇੱਥੇ ਡਿਪਟੀ ਸੀਐਮ ਐਸਸੀ ਬਣਾਉਂਗਾ।
ਹੂੰ ਹੂੰ
ਪੌਣੇ ਚਾਰ ਸਾਲ ਹੋ ਗਏ। ਇਹ ਕੇਜਰੀਵਾਲ ਜੀ, ਜਦੋਂ ਤੁਸੀਂ ਚਲੇ ਜਾਓਗੇ ਤੁਹਾਡਾ ਬਿਸਤਰਾ ਗੋਲ ਕਰ ਦੇਣਾ Punjab ਨੇ, ਫਿਰ ਤੁਸੀਂ ਕਿੱਥੇ ਬਣਾਓਗੇ?
ਹੂੰ ਹੂੰ
ਤੁਸੀਂ ਜਾਂਦੇ ਜਾਂਦੇ ਹੁਣ ਸਵਾ ਸਾਲ 'ਚ ਹੀ ਸਾਡੇ ਉਹ ਚੀਮਾ ਸਾਹਿਬ ਨੂੰ, ਜਿਹੜਾ ਵਿੱਤ ਮੰਤਰੀ, ਉਹਨੂੰ ਡਿਪਟੀ ਸੀਐਮ ਬਣਾ ਦਿਓ, Punjab 'ਚ ਸਾਡੇ ਲੋਕਾਂ ਦਾ ਕੁਝ ਦਿਖਾ ਦਿਓ।
ਹੂੰ ਹੂੰ ਹੂੰ
ਪਰ ਕੁਛ ਨਹੀਂ। ਸੱਤ ਰਾਜ ਸਭਾ ਦੀ ਸੀਟਾਂ ਆ ਦੇਖਿਓ ਕਿੰਨੀਆਂ, ਸੱਤ।
ਹੂੰ
ਸੱਤਾਂ ਚੋਂ ਆਈ ਸਰਕਾਰ ਕੋਈ ਵੀ ਆਈ ਹੈ, ਚਾਹੇ ਕਾਂਗਰਸ ਹੈ, ਅਕਾਲੀ ਦਲ ਹੈ, ਉਹਨਾਂ ਨੇ ਇੱਕ ਸੀਟ ਐਸਸੀ ਵਾਸਤੇ ਰੱਖੀ।
ਹੂੰ ਹੂੰ ਹੂੰ
ਇਹ ਕੇਜਰੀਵਾਲ ਭਗਵੰਤ ਮਾਨ ਜੀ ਨੇ ਇੱਕ ਸੀਟ ਜਿਹੜੀ ਸਾਡੀ ਦੀ ਉਹ ਵੀ ਵੇਚਤੀ।
ਹੂੰ
ਆ ਵੇਚ ਕੇ ਸਾਡੀ ਸੱਤ ਸੀਟਾਂ ਚੋਂ ਇੱਕ ਵੀ ਸੀਟ ਸਾਡਾ ਐਸਸੀ ਭਾਈਚਾਰੇ ਨੂੰ Punjab ਤੋਂ ਬਾਹਰ ਦੱਸੋ, ਲਵਲੀ ਯੂਨੀਵਰਸਿਟੀ ਵਾਲਾ ਕੋਈ ਐਸਸੀ ਹੈ?
ਹੂੰ ਹੂੰ ਹੂੰ
ਜਿਹੜੇ ਬਾਹਰ ਤੋਂ ਸੁਰਿੰਦਰ ਜੀ ਹੈ, ਉਹ ਐਸਸੀ ਹੈ?
ਹੂੰ
ਜਿਹੜੀ ਸਾਡੀ ਸੀਟ ਇੱਕ ਰਾਜ ਸਭਾ ਦੀ, ਉਹ ਵੀ ਲੈ ਗਏ।
ਹੂੰ ਹੂੰ ਹੂੰ
ਇਸ ਕਰਕੇ ਜਦੋਂ ਸਾਡਾ ਹਿਸਾਬ ਕਿਤਾਬ ਆਣਾ ਨਾ, ਇੱਥੇ ਸਫਾਈ ਸੇਵਕ ਨੂੰ ਕਹਿੰਦਾ ਮੈਂ ਪੱਕੇ ਕਰਾਂ, ਕਿਹੜਾ ਕਰਤਾ ਪੱਕੇ ਨੇ?
ਹੂੰ ਹੂੰ
ਸਫਾਈ ਸੇਵਕ ਸੀਵਰਮੈਨ ਪੱਕੇ ਕਰਤੇ, ਸਾਰੇ ਕੱਚੇ ਦੇ ਕੱਚੇ।
ਹੂੰ
ਅੱਜ ਲੋਕ ਇਹਨਾਂ ਤੋਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਹਿਸਾਬ ਮੰਗਣਾ ਸ਼ੁਰੂ ਹੋ ਜਾਣਾ, ਪਤਾ ਲੱਗਣਾ, ਤੁਹਾਡੇ ਸਾਹਮਣੇ ਆਣਾ।
ਹੂੰ ਦੇਖਿਆ ਜਾਵੇ ਤਾਂ ਤਰਨ ਤਾਰਨ ਦੇ ਵਿੱਚ ਵੀ ਬੀਜੇਪੀ ਦੀ ਵੋਟ ਇਸ ਵਾਰ ਵੋਟ ਬੈਂਕ ਜਿਹੜਾ ਘੱਟ ਪਿਆ, ਦੇਖਿਆ ਤੁਸੀਂ?
ਮੈਡਮ ਜੀ, ਜਦੋਂ ਜਿਹੜੀ ਲੋਕਲ ਸਰਕਾਰ ਹੁੰਦੀ ਨਾ ਉਸ ਟਾਈਮ ਵਕਤ ਦੀ, ਉਹਦਾ ਦਾਮ ਡੰਡ ਪੇਟ ਸਭ ਕੁਝ ਲੱਗਿਆ।
ਹੂੰ ਹੂੰ ਹੂੰ
ਤੁਹਾਡੇ ਸਾਹਮਣੇ ਉੱਥੇ ਦੀ ਇੱਕ ਐਸਐਸਪੀ ਸਾਹਿਬ ਨੂੰ ਵੀ ਸਸਪੈਂਡ ਇਲੈਕਸ਼ਨ ਕਮਿਸ਼ਨ ਕਰਤਾ।
ਹੂੰ ਹੂੰ ਹੂੰ
ਕਿਉਂ ਕੀਤਾ? ਕਿਉਂਕਿ ਗੜਬੜੀ ਤੀ, ਗੜਬੜੀ ਗੜਬੜੀ ਕਰਕੇ ਇਹ ਬੰਦੇ ਨੇ ਉਹ ਵਿਚਾਰੀ ਦੇਵੀ ਜਿਹਨੇ ਹੁਕਮ ਮੰਨਿਆ, ਹੁਕਮ ਦੀ ਪਾਲਣਾ ਕੀਤੀ, ਹੋਇਆ ਕਿਆ?
ਹੂੰ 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 ਹੂੰ
ਅੱਜ ਉਹ ਵਿਹਲੀ ਕਰਕੇ ਬਿਠਾਤੀ ਸਾਰੀ ਉਮਰ।
ਹੂੰ
ਜਿੰਨਾ ਚਿਰ ਉਹ ਆਈਪੀਐਸ ਰਹੂਗੀ ਨਾ, ਉਹ ਕਦੀ ਇਲੈਕਸ਼ਨ 'ਚ ਡਿਊਟੀ ਨਹੀਂ ਕਰੇਗੀ।
ਹੂੰ ਹੂੰ
ਉਹਨੂੰ ਐਡੀ ਬੜਾ ਦੁੱਖ ਦੇ ਦਿੱਤਾ।
ਹੂੰ
ਇੱਕ ਦੇਣੇ ਵਾਲਾ ਕੌਣ ਹੈ? ਭਗਵੰਤ ਮਾਨ, ਕੇਜਰੀਵਾਲ।
ਹੂੰ ਹੂੰ
ਆ ਜਿਹੜਾ ਸਿਸੋਦੀਆ ਕਹਿੰਦਾ ਦਾ ਦੋ ਹਜ਼ਾਰ ਸਤਾਈ ਚ ਅਸੀਂ ਸਰਕਾਰ ਬਣਾਵਾਂਗੇ, ਡੰਡ ਪੇਟ ਜੋ ਮਰਜ਼ੀ ਕਰੇ, ਸਾਨੂੰ ਚਾਹੇ ਗੋਲੀ ਚਲਾਉਣੀ ਪਏ ਜਾਂ ਬੰਦੇ ਮਾਰਨੇ ਪਏ, ਅਸੀਂ ਕਰਾਂਗੇ।
ਹੂੰ ਹੂੰ ਬਿਲਕੁਲ ਹੂੰ
ਭਗਵੰਤ ਮਾਨ ਜੀ,
ਫਿਰ ਇਹ ਧੱਕਾ ਪੰਜਾਬ ਜਰੂਗਾ?
ਮੈਡਮ ਜੀ, ਇਹ ਹੁਣ ਹੀ ਇੱਕ ਸੀਟ ਤੇ ਜਰ ਗਏ, ਜਦੋਂ ਇੱਕ ਸੌ ਸਤਾਰਾਂ ਚ ਹੋਏਗੇ ਨਾ, ਇਹ ਫਿਰ ਪੰਜਾਬ ਚ ਨਹੀਂ ਹੋਏਗੇ, ਇਹ ਦਿੱਲੀ ਤੋਂ ਬਾਹਰ ਹੋਣਗੇ, ਜਾਂ ਤਾਂ ਤਿਹਾੜ ਜੇਲ੍ਹ ਚ ਹੋਣਗੇ ਜਾਂ ਫਿਰ ਇਹ ਬਾਹਰਲੇ ਦੇਸ਼ ਚ ਹੋਣਗੇ।
ਹੂੰ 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 ਹੂੰ
ਤੁਹਾਡੇ ਸਾਹਮਣੇ ਆ ਜਾਣਾ। ਇੱਕ ਇੱਕ ਪੈਸੇ ਦਾ ਹਿਸਾਬ ਪੰਜਾਬ ਦੇ ਲੋਕ ਇਹਨਾਂ ਕੋਲੋਂ ਲੈਣਗੇ।
ਹੂੰ ਹੂੰ
ਇੱਕ ਇੱਕ ਜ਼ਮੀਨ ਦਾ ਹਿਸਾਬ, ਪੈਸੇ ਦਾ ਹਿਸਾਬ, ਇੱਕ ਇੱਕ ਫਾਈਲ ਦਾ ਹਿਸਾਬ, ਰੇਤੇ ਬਜਰੀ ਦਾ ਹਿਸਾਬ, ਲਿਕੜ ਪਾਲਿਸੀ ਦਾ ਹਿਸਾਬ, ਇੱਕ ਇੱਕ ਹਿਸਾਬ ਲੈ ਲੈਣਾ, ਕੋਈ ਨਹੀਂ ਛੱਡਣਾ।
ਹੂੰ ਹੂੰ ਹੂੰ
ਜਿਹੜਾ ਇਹਨਾਂ ਨੇ ਕੋਈ ਲੁੱਟ ਮਚੀ ਨਾ, ਇਹਨਾਂ ਕੋਲੋਂ ਹਰ ਪੈਸੇ ਦਾ ਹਿਸਾਬ ਲੈ ਕੇ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਇਹ ਬੀਜੇਪੀ ਜਮ੍ਹਾਂ ਕਰਾਏਗੀ।
ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਜੀ? ਲੱਗਦਾ ਕਿ
ਮੈਡਮ ਜੀ, ਤੁਸੀਂ ਦੇਖਿਓ, ਪਰਮਾਤਮਾ ਕਿੰਨੀ ਬਖਸ਼ਿਸ਼ ਕਰੇਗਾ।
ਹੂੰ ਹੂੰ
ਪਰਮਾਤਮਾ ਕਹੇਗਾ ਨਾ ਬੀਜੇਪੀ ਵਾਲੇ, ਤੁਹਾਡੀ ਸਰਕਾਰ ਆ ਰਹੀ ਹੈ, ਤੁਸੀਂ ਸੰਭਾਲ ਲਓ।
ਹੂੰ ਹੂੰ
ਪੰਜਾਬ ਨੂੰ ਬਚਾ ਸਕਦੀ ਹੈ ਤਾਂ ਕੇਵਲ ਬੀਜੇਪੀ ਬਚਾ ਸਕਦੀ ਹੈ, ਹੋਰ ਕੋਈ ਵੀ ਨਾ ਕਾਂਗਰਸ ਬਚਾ ਸਕੇ, ਨਾ ਆਮ ਆਦਮੀ ਬਚਾ ਸਕੇ।
ਹੂੰ ਹੂੰ ਅਕਾਲੀ ਦਲ ਵਾਲੇ ਕਹਿੰਦੇ ਅਸੀਂ ਵੀ ਤਾਂ ਬਚਾ ਸਕਦੇ ਹਾਂ ਪੰਜਾਬ ਨੂੰ।
ਉਹ ਕੋਈ ਗੱਲ ਨਹੀਂ ਭੈਣ ਮੇਰੀ, ਤੁਹਾਡੇ ਸਾਹਮਣੇ ਆਏ ਨਾ, ਜੇ ਬਚਾਣੇ ਵਾਲੇ ਹੁੰਦੇ ਤਾਂ ਜੋ ਉੱਥੇ ਜਿੱਤੀ ਜਾਂਦੇ ਤਰਨ ਤਾਰਨ।
ਹੂੰ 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 ਤਰਨ ਤਾਰਨ ਦੇ ਵਿੱਚ ਚਲੋ ਦੂਜੇ ਨੰਬਰ ਤੇ ਤਾਂ ਆਏ ਨਾ।
ਮੈਡਮ ਜੀ, ਉਹ ਮੇਰੀ ਬੇਨਤੀ ਹੈ, ਅਸੀਂ ਵੀ ਤਾਂ ਚੌਥੇ ਨੰਬਰ ਤੇ ਆਏ ਆ, ਇਹ ਗੱਲਾਂ ਨਹੀਂ ਹੈਗੀਆਂ।
ਹੂੰ ਹੂੰ ਕਹਿੰਦੇ ਬੀਜੇਪੀ ਤਾਂ ਫਿਰ ਨੇੜੇ ਤੇੜੇ ਵੀ ਨਾ ਦਿਖੀ ਹੈ ਨਾ।
ਦੂਜੇ ਤਾਂ ਹਾਰ ਤਾਂ ਗਏ ਨਾ, ਉਹ ਗੱਲਾਂ ਨਹੀਂ ਛੱਡੋ। ਮੈਡਮ ਜੀ, ਨੇੜੇ ਤੇੜੇ ਨਹੀਂ, ਅਸੀਂ ਭੱਜੇ ਤਾਂ ਨਹੀਂ ਮੈਦਾਨ ਛੱਡ ਕੇ।
ਹੂੰ ਭੱਜੇ ਤਾਂ ਉਹ ਵੀ ਨਹੀਂ ਗਏ ਨਾ ਜੀ।
ਨਹੀਂ ਨਹੀਂ, ਅਸੀਂ ਜੇ ਛੱਡ ਕੇ ਮੈਦਾਨ ਭੱਜ ਜਾਂਦੇ, ਫਿਰ ਅਸੀਂ ਕਹਿੰਦੇ ਵੀ ਅਸੀਂ ਤਾਂ ਮੈਦਾਨ ਛੱਡ ਕੇ।
ਹੂੰ
ਅਸੀਂ ਲੜੇ ਆ, ਖੂਬਸੂਰਤੀ ਨਾਲ ਲੜੇ।
ਹੂੰ
ਅਸੀਂ ਕੋਈ ਉੱਥੇ ਪੈਸੇ ਨਹੀਂ ਵੰਡੇ, ਅਸੀਂ ਕਿਸੇ ਨੂੰ ਦਾਰੂ ਨਹੀਂ ਵੰਡੀ, ਕਿਸੇ ਨੂੰ ਪੌਣੇ ਵਿੱਚ।
ਹੂੰ ਹੂੰ
ਭਗਵੰਤ ਮਾਨ ਨੇ ਇਹਨਾਂ ਨੇ ਤਾਂ ਦਾਰੂ ਦੇ ਟਰੱਕਾਂ ਟਰੱਕ ਵੰਡਤੇ, ਕਿੰਨੀਆਂ ਦਾਰੂ ਦੀ ਪੇਟੀਆਂ ਚ ਟਰੱਕ ਵੰਡਤੇ, ਲੋਕਾਂ ਨੇ ਨੋਟਾਂ ਦੇ ਨੋਟ ਵੰਡਤੇ।
ਹੂੰ ਹੂੰ ਹੂੰ
ਇਹ ਜਿਹੜੇ ਜਿੱਤੇ ਨਾ ਭਗਵੰਤ ਮਾਨ ਜੀ, ਇਹ ਪੈਸੇ ਦੇ ਜ਼ੋਰ ਨਾਲ ਜਿੱਤੇ।
ਹੂੰ
ਇਹ ਪੈਸਾ ਕੋਈ ਗੱਲ ਨਹੀਂ, ਜਦੋਂ ਦੋ ਹਜ਼ਾਰ ਸਤਾਈ ਆਣੀ ਹੈ, ਫਿਰ ਇੱਥੇ ਪੈਸਾ ਨਹੀਂ ਚੱਲਣਾ, ਇੱਥੇ ਵੋਟ ਚੱਲਣੀ ਹੈ, ਲੋਕਾਂ ਦਾ ਇਸ਼ਾਰਾ ਚੱਲਣਾ, ਕਿੱਧਰ ਨੂੰ ਜਾਣਾ।
ਹੂੰ ਹੂੰ ਹੂੰ
ਸਾਰੇ ਲੋਕ ਅੱਕੇ ਬੈਠੇ ਪੰਜਾਬ ਦੇ ਭਲੇ ਲਈ।
ਹੂੰ
ਜਿਹੜਾ ਕਰਜ਼ਾ ਇਹ ਸਿਰਫ ਇੱਕ ਬੰਦਾ ਖਤਮ ਕਰ ਸਕਦਾ, ਉਹ ਮੋਦੀ ਹੈ, ਜਿਹਦਾ ਨਾਮ ਮੋਦੀ ਹੈ, ਜਿਹੜਾ ਪੰਜਾਬ ਦਾ ਭਲਾ ਕਰ ਸਕਦਾ, ਤੁਹਾਡੇ ਸਾਹਮਣੇ ਹੈ।
ਹੂੰ ਹੂੰ ਹੂੰ
ਤੁਸੀਂ ਦੇਖ ਰਹੇ ਨਾ ਕਿ ਪਿੱਛੇ ਲੋਕ ਕਹਿ ਰਹੇ ਤੇ ਵੀ ਹਰਿਆਣਾ ਕਾਂਗਰਸ ਦੀ ਸਰਕਾਰ ਆਊਗੀ, ਕਿੱਥੇ ਗਈ?
ਹੂੰ
ਨਿਹੰਗ ਦੇ ਬੱਟੇ ਵਾਂਗੂ ਮਾਨਤੇ ਰੱਖਦੀ ਹਰਿਆਣੇ 'ਚ।
ਹੂੰ
ਆ ਬਿਹਾਰ ਕਹਿੰਦੇ ਤੇ ਵੀ ਬੀਜੇਪੀ ਨਹੀਂ ਜਾਂਦੀ, ਉੱਥੇ ਕਹਿੰਦੇ ਉਹ ਫਲਾਣੀ ਆਊਗੀ, ਉਹ ਚੱਕ ਕੇ ਕਿਤਾਬ ਫਿਰੀ ਗਿਆ, ਵੋਟ ਚੋਰ, ਵੋਟ ਚੋਰ।
ਹੂੰ
ਵੋਟ ਚੋਰ ਕੌਣ ਹੈ?
ਹੂੰ
ਵੋਟ ਚੋਰ ਸਭ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਨਾਨਾ,
ਹੂੰ
ਜਿਹੜਾ ਨਾਨਾ ਨਾ ਨਾਨਾ ਇਹਨਾਂ ਦਾ ਪੰਡਤ ਜਵਾਹਰ ਲਾਲ ਨਹਿਰੂ ਤੋਂ ਸ਼ੁਰੂ ਕਰ ਲਓ, ਮਨਮੋਹਨ ਸਿੰਘ ਤੱਕ, ਇਹ ਸਾਰੇ ਹੀ ਵੋਟ ਚੋਰ ਹੈ।
ਹੂੰ ਹੂੰ
ਇਹ ਕਹਿੰਦੇ ਮੋਦੀ ਵੋਟ ਚੋਰ ਹੈ। ਮੋਦੀ ਵੋਟ ਚੋਰ ਨਹੀਂ, ਇਹ ਚੋਰ ਹੈ।
ਹੂੰ
ਸਭ ਤੋਂ ਪਹਿਲਾਂ ਮਿਸਾਲ ਬਾਬਾ ਸਾਹਿਬ ਅੰਬੇਦਕਰ ਦੀ ਹੈ।
ਹੂੰ
ਬਾਬਾ ਸਾਹਿਬ ਅੰਬੇਦਕਰ ਜਦੋਂ ਇਲੈਕਸ਼ਨ ਲੜੇ ਨਾ,
ਹੂੰ
ਇਹ ਪੰਡਤ ਜਵਾਹਰ ਲਾਲ ਨਹਿਰੂ ਚਾਰ ਵਾਰੀ ਗਿਆ।
ਹੂੰ
ਉੱਥੇ ਬਾਬਾ ਸਾਹਿਬ ਦੀ ਚੁਹੱਤਰ ਹਜ਼ਾਰ ਤਿੰਨ ਸੌ ਤੀਹ ਵੋਟਾਂ ਕੈਂਸਲ ਕੀਤੀਆਂ ਤੇ ਚੌਦਾਂ ਹਜ਼ਾਰ ਤੇ ਹਰਾਤਾ।
ਹੂੰ
ਫਿਰ ਇੱਕ ਮੁਹੰਮਦਨ ਨੇ ਅਸਤੀਫਾ ਦਿੱਤਾ, ਉਹਨੇ ਉੱਥੇ ਇਲੈਕਸ਼ਨ ਲੜਾਈ ਵੈਸਟ ਬੰਗਾਲ ਤੇ, ਉਹਨਾਂ ਨੇ ਜਿਤਾ ਦਿੱਤਾ।
ਹੂੰ
ਪੰਡਤ ਜੀ ਨੇ ਕਿਆ ਕੀਤਾ? ਜਵਾਹਰ ਨਾਰੀ ਨੇ, ਉਹਨਾਂ ਨੇ ਚੱਕ ਕੇ ਉਹ ਜਿਹੜੀ ਜਗ੍ਹਾ ਸੀ ਨਾ, ਉਹ ਚੱਕ ਕੇ ਬੰਗਲਾਦੇਸ਼ ਚ ਪਾਤੀ, ਪਾਕਿਸਤਾਨ ਨੂੰ ਦੇ ਦਿੱਤੀ। ਉਹ ਅੱਜ ਤੱਕ ਬੰਗਲਾਦੇਸ਼ ਦੇ ਵਿੱਚ ਹੈ। ਦੱਸੋ ਵੋਟ ਚੋਰ ਕੌਣ ਹੈ?
ਹੂੰ
ਅਸੀਂ ਪੁੱਛਦੇ ਹਾਂ ਨਾ, ਜੇ ਹਿੰਦੁਸਤਾਨ ਦੇ ਵਿੱਚ ਜੇ ਭਲਾਈ ਹੋ ਰਹੀ ਹੈ ਐਸਸੀ ਵਰਗ ਦੀ, ਓਨਲੀ ਫਾਰ ਬੀਜੇਪੀ ਕਰਕੇ।
ਹੂੰ ਹੂੰ
ਜੇ ਅੱਜ ਬੀਜੇਪੀ ਨੇ ਰਾਮ ਮੰਦਿਰ ਬਣਾਉਣਾ ਅਯੋਧਿਆ 'ਚ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਬਣਾਇਆ, ਉੱਥੇ ਇੰਟਰਨੈਸ਼ਨਲ ਏਅਰਪੋਰਟ ਭਗਵਾਨ ਵਾਲਮੀਕੀ ਬਣਾਇਆ।
ਹੂੰ ਹੂੰ ਹੂੰ
ਮੋਦੀ ਸਾਹਿਬ ਨੇ ਬਾਬਾ ਸਾਹਿਬ ਅੰਬੇਦਕਰ ਦੇ ਪੰਜ ਤੀਰਥ ਸਥਲ ਬਣਾਏ।
ਹੂੰ
ਸਭ ਤੋਂ ਪਹਿਲਾਂ ਦਿੱਲੀ, ਜਿੱਥੇ ਉਹਨਾਂ ਨੇ ਬੈਠ ਕੇ ਸੰਵਿਧਾਨ ਲਿਖਿਆ, ਉਹ ਜਾ ਕੇ ਦੇਖੋ।
ਹੂੰ ਕਾਂਗਰਸ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆਈ, ਤੁਸੀਂ ਬੀਤੇ ਦਿਨਾਂ ਦੇ ਵਿੱਚ ਇੱਕ ਬਿਆਨ ਵੀ ਸੁਣਿਆ ਹੋਊਗਾ ਰਾਜਾ ਵੜਿੰਗ ਦਾ। ਉਹ ਕਹਿੰਦੇ ਸੀ ਕਿ ਇੱਕ ਬੂਟਾ ਸਿੰਘ ਹੁੰਦਾ ਸੀ ਜੋ ਕਾਲੇ ਰੰਗ ਦਾ ਹੁੰਦਾ ਸੀ। ਇਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਮੈਡਮ ਜੀ, ਕਾਲੇ ਰੰਗ ਦਾ ਸ਼ਿਵ ਭੋਲੇਨਾਥ ਵੀ ਹੈ, ਰਾਮਚੰਦਰ ਵੀ ਕਾਲਾ, ਕ੍ਰਿਸ਼ਨ ਭਗਵਾਨ ਵੀ ਕਾਲਾ।
ਹੂੰ
ਉਹ ਦੇਸ਼ ਦਾ ਗ੍ਰਹਿ ਮੰਤਰੀ ਹੈ।
ਹੂੰ
ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਕਿੰਨੇ ਵਜ਼ੀਰ ਰਹੇ ਹੋਣ, ਗਵਰਨਰ ਵੀ ਰਿਹਾ ਹੋਵੇ, ਤੇ ਜਿਹੜੀ ਧਰਤੀ ਤੇ ਅਸੀਂ ਬੈਠੇ ਇਸ ਟਾਈਮ ਇੱਥੇ ਤੋਂ ਪ੍ਰਤੀਨਿਧੀ ਕਰਦਾ ਹੋਵੇ, ਤੋਂ ਐਸੇ ਬੇਤੁਕੀਆਂ ਬੇਸਮਝਣੀ ਗੱਲਾਂ ਕਰੇ, ਉਹ ਇਸ ਕਰਕੇ ਉਹਨੂੰ ਟਾਈਮ ਮਿਲ ਗਿਆ।
ਹੂੰ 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 ਹੂੰ
ਕੋਈ ਗੱਲ ਨਹੀਂ, ਲੋਕਾਂ ਨੇ ਉੱਥੇ ਨਾ ਤਰਨ ਤਾਰਨ ਦੇ ਵਿੱਚ ਕਾਂਗਰਸ ਪਾਰਟੀ ਨੂੰ ਇਸੇ ਕਰਕੇ ਵੋਟ ਨਹੀਂ ਪਾਈ।
ਹੂੰ ਹੂੰ
ਦੱਸਤਾ ਲੋਕਾਂ ਨੇ।
ਹੂੰ ਫਿਰ ਬੀਜੇਪੀ ਨੂੰ ਕਿਹੜੀ ਗੱਲੋਂ ਨਹੀਂ ਪਈ ਹੈਗੀ? ਚਲੋ ਕਾਂਗਰਸ ਨੂੰ ਤਾਂ ਮੰਨ
ਮੈਡਮ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਆਹ ਜਿਹੜੀ ਰਾਮ ਨਾਮ ਜਪਣਾ ਪਰਾਇਆ ਮਾਲ ਆਪਣਾ, ਉੱਥੇ ਮਾਈ ਨਹੀਂ ਬਣਦੀ।
ਹੂੰ ਹੂੰ
ਉੱਥੇ ਲੋਕਾਂ ਨੇ ਪੈਸੇ ਪਿੱਛੇ ਲੱਗ ਕੇ, ਦਾਰੂ ਪਿੱਛੇ ਲੱਗ ਕੇ ਵੋਟ ਜਿਹੜੀ ਆ, ਜਦੋਂ ਉਪ ਚੋਣ ਹੁੰਦੀ ਉਹ ਹਮੇਸ਼ਾ ਹੀ ਜਿਹਦੀ ਸਰਕਾਰ ਹੁੰਦੀ ਉਹਦੇ ਨਾਲ ਹੀ ਹੁੰਦੀ।
ਹੂੰ ਹੂੰ ਜੀ, ਮੇਰਾ ਆਖਰੀ ਸਵਾਲ, ਅਕਾਲੀ ਦਲ ਨਾਲ ਗੱਠਜੋੜ ਕਰੋਗੇ ਜੀ?
ਮੈਡਮ ਜੀ, ਇਹ ਪਾਰਟੀ ਦੇ ਬੰਦਿਆਂ ਨੂੰ ਪਤਾ, ਮੈਂ ਤਾਂ ਥੋੜਾ ਜਿਹਾ ਥੱਲੇ ਜੇ ਸੇਵਾਦਾਰ ਇਹਨਾਂ ਦਾ।
ਹੂੰ
ਮੈਨੂੰ ਕਹਿਣਗੇ ਭਾਈ ਤੂੰ ਉੱਥੇ ਚੱਲ, ਮੈਂ ਉੱਥੇ ਚਲਾ ਜਾਊਂਗਾ, ਜਿੱਥੇ ਮੇਰੀ ਡਿਊਟੀ ਲੱਗੀ ਹੋਈ।
ਹੂੰ
ਮੈਂ ਇਹ ਚੀਜ਼ ਦੇ ਵਿੱਚ ਇਹ ਪਾਰਟੀ ਹਾਈ ਕਮਾਂਡ ਦਾ ਕੰਮ ਹੈ।
ਜੇ ਤੁਹਾਨੂੰ ਲੱਗਦਾ ਹੈ ਵੀ ਪੰਜਾਬ ਦੀ ਭਲਾਈ ਦੇ ਲਈ ਗੱਠਜੋੜ ਹੋਵੇ ਤਾਂ ਤੁਸੀਂ ਸਹੀ ਸਮਝਦੇ ਹੋ?
ਦੇਖੋ, ਜੋ ਪਾਰਟੀ ਚਾਹੇਗੀ ਉਹਦੇ ਵਾਸਤੇ ਸਹੀ ਹੈ।
ਠੀਕ ਹੈ ਜੀ।
ਆਪਾਂ ਪਾਰਟੀ ਦੀ ਹਰ ਇੱਕ ਹੁਕਮ ਨੂੰ ਤਾਮੀਰ ਕਰਾਂਗੇ, ਪਾਰਟੀ ਦਾ ਹੁਕਮ ਮੰਨਾਂਗੇ, ਪਾਰਟੀ ਦੇ ਨਾਲ ਚੱਲਾਂਗੇ।
ਹੂੰ ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।